ਭਾਰਤ ਅਤੇ UK ਦੇ ਵਿੱਚ ਜਿਹੜਾ ਹੈ ਸਮਝੌਤਾ ਜਿਹੜਾ ਹੋਇਆ ਹੈ, ਟ੍ਰੇਡ ਐਗਰੀਮੈਂਟ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਕਾਮੇ ਹੈਗੇ ਨੇ ਉਹਨਾਂ ਨੂੰ ਇੱਥੇ ਲਿਆਂਦਾ ਜਾਵੇਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਹੈ ਇਸ ਦੇ ਵਿੱਚ?
ਭਾਰਤ ਐਕਸਾਈਜ਼ ਡਿਊਟੀ ਘਟਾਵੇਗਾ। 150% ਐਕਸਾਈਜ਼ ਡਿਊਟੀ ਲੱਗਦੀ ਸੀ ਜਿਹੜੀ ਅਲਕੋਹਲ ਵਗੈਰਾ ਤੇ, ਹੁਣ ਉਹ 70% ਤੇ ਲੈ ਜਾਂਦੀ ਹੈਗੀ ਹੈ ਨਾ। ਸੋ ਕੁਝ ਸਮੇਂ ਬਾਅਦ ਇਹ 50% ਤੇ ਮੇਰਾ ਖਿਆਲ ਹੋ ਜਾਏਗੀ। ਇਸ ਤਰ੍ਹਾਂ ਕਰਨਾ। ਹੋਰ ਬਹੁਤ ਸਾਰੇ ਜਿਹੜੇ UK ਦੇ ਪ੍ਰੋਡਕਟਸ ਆ, ਉਹਨਾਂ ਤੇ ਬਹੁਤ ਜਿਹੜੀ ਟੈਕਸੇਸ਼ਨ ਘਟਾਏ ਗਏ। ਭਾਰਤ ਦੀਆਂ ਬਹੁਤ ਸਾਰੀਆਂ ਕੰਪਨੀਆਂ ਨੂੰ ਇਹ ਹੱਕ ਦਿੱਤਾ ਗਿਆ ਵੀ ਭਾਰਤ ਵਿੱਚੋਂ ਆਪਣੇ ਵਰਕਰ ਇੱਥੇ ਲਿਆਓ ਤੇ ਤੁਹਾਨੂੰ 2 ਸਾਲਾਂ ਲਈ ਨੈਸ਼ਨਲ ਇੰਸ਼ੋਰੈਂਸ ਵੀ ਅਦਾ ਕਰਨ ਦੀ ਲੋੜ ਨਹੀਂ ਹੈ। ਇੱਕ ਪਾਸੇ ਤਾਂ ਨੈਸ਼ਨਲ ਇੰਸ਼ੋਰੈਂਸ 2% ਵਧਾ ਦਿੱਤੀ ਗਈ ਹੈ EMPLOYERS ਲਈ, UK ਦੀਆਂ ਕੰਪਨੀਆਂ ਨੂੰ। ਸੋ ਲਗਭਗ ਦੱਸਿਆ ਜਾ ਰਿਹਾ ਵੀ ਉਹ ਐਵਰੇਜ 1000 ਤੋਂ ਲੈ ਕੇ 1200 ਪਾਉਂਡ EMPLOYER ਨੂੰ ਵੱਧ ਦੇਣੇ ਪੈਣਗੇ ਪ੍ਰਤੀ ਵਿਅਕਤੀ ਪ੍ਰਤੀ ਸਾਲ। ਦੂਜੇ ਪਾਸੇ ਉਹ ਕਹਿ ਰਹੇ ਵੀ ਭਾਰਤ ਤੋਂ ਇੱਕ ਤਾਂ ਕਾਮਿਆਂ ਦਾ ਹੁਣ ਦੁਬਾਰੇ ਕਰ ਰਹੇ ਹੋ ਨਾ, ਫਿਰ ਬ੍ਰੈਕਸਿਟ ਕਰਨ ਦੀ ਉਹ ਕੀ ਲੋੜ ਸੀ? ਹਾਲਾਂਕਿ ਉਦੋਂ ਆਪਾਂ ਦੱਸਿਆ ਜਦੋਂ ਬ੍ਰੈਕਸਿਟ ਦਾ ਆਇਆ ਸੀਗਾ ਵੀ ਯੂਰਪੀਅਨ ਯੂਨੀਅਨ ਫ੍ਰੀ ਮੂਵਮੈਂਟ ਖਤਮ ਕਰਨ ਲਈ ਤਿਆਰ ਸੀ ਵੀ ਤੁਸੀਂ ਫ੍ਰੀ ਮੂਵਮੈਂਟ ਵਾਲੀ ਬੰਦ ਕਰ ਦਿਓ ਵੀ ਕੋਈ ਨਹੀਂ ਆਏਗਾ ਤੁਹਾਡੇ, ਕੋਈ ਵੀਜ਼ਾ ਲੈ ਕੇ ਆਵੇ, ਉਹ ਅੱਗੇ ਵਰਕ ਪਰਮਿਟ ਲੈ ਕੇ ਪੱਕਾ ਹੋ ਜੇ ਤਾਂ ਵੱਖਰੀ ਗੱਲ ਹੈਗੀ ਆ। ਉਦੋਂ ਉਹ ਨਹੀਂ ਮੰਨੀ ਗਈ। ਬਾਕੀ ਸਾਰਾ ਟ੍ਰੇਡ ਰਹਿਣ ਦਿਓ। ਹੁਣ ਤੁਸੀਂ ਆਪਣੇ ਡੋਰ ਸਟੈਪਸ ਤੇ ਜਿਹੜੀ ਯੂਰਪੀਅਨ ਮਾਰਕੀਟ ਆ ਉਹਦੇ ਨਾਲੋਂ ਰਾਹ ਬੰਦ ਕਰ ਲਿਆ ਤੇ ਇੰਡੀਆ ਜਿਹੜਾ ਇੰਨੀ ਦੂਰ ਆ 3000 ਮੀਲ, ਉਹਦੇ ਨਾਲ ਤੁਸੀਂ ਸਮਝੌਤੇ ਕਰ ਰਹੇ ਹੋ। ਜਾਣੀ ਇਹ ਕਿਸੇ ਵੀ ਲੌਜਿਕ ਵਿੱਚ ਹੀ ਨਹੀਂ ਆ ਰਿਹਾ। ਇਹਦੇ ਨਾਲ ਤਾਂ ਬ੍ਰੈਕਸਿਟ ਕਰਨ ਦੀ ਲੋੜ ਨਹੀਂ ਸੀ।
ਨੇ ਸੁਪਰੀਮ ਕੋਰਟ ਦੇ ਵੱਲੋਂ ਰੋਹਿੰਗੀਆ ਜਿਹੜੇ ਮੁਸਲਮਾਨ ਹੈਗੇ ਨੇ ਜਾਂ ਜਿਹੜੇ ਉੱਥੋਂ ਆਪਾਂ ਕਹਿ ਲਈਏ ਕਿ ਲੋਕ ਜਿਹੜੇ ਉਸ ਤਰੀਕੇ ਦੀ ਜਿਹੜੇ ਆਏ ਹੈਗੇ ਨੇ, ਉਹਨਾਂ ਦੀ ਸਿਟੀਜ਼ਨਸ਼ਿਪ ਨੂੰ ਲੈ ਕੇ ਜਿਹੜਾ ਹੈ ਫੈਸਲਾ ਜਿਹੜਾ ਆਇਆ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਇਸ ਫੈਸਲੇ ਦੇ ਵਿੱਚ ਹੈਗਾ ਤੇ ਕਿਸ ਆਧਾਰ ਨਾਲ ਤੁਸੀਂ ਦੇਖਦੇ ਹੋ?
ਹਾਂਜੀ, ਕਿਉਂਕਿ ਉਹ ਜਦੋਂ ਸਿਟੀਜ਼ਨ ਰਜਿਸਟ੍ਰੇਸ਼ਨ ਬਿੱਲ ਆਇਆ ਸੀਗਾ, ਉਹਦੇ ਤੇ ਕੁਝ ਪਟੀਸ਼ਨਾਂ ਜਿਹੜੀਆਂ ਹੈਗੀਆਂ ਸੁਪਰੀਮ ਕੋਰਟ 'ਚ ਪਾਈਆਂ ਸੀ, ਕੁਝ ਵਕੀਲਾਂ ਨੇ ਜਾਂ ਕੁਝ ਆਮ ਲੋਕਾਂ ਨੇ ਪਾਈਆਂ ਸੀ। ਉਹਦੇ ਬਾਰੇ ਸੁਪਰੀਮ ਕੋਰਟ ਨੇ ਡਾਇਰੈਕਸ਼ਨਸ ਇਹ ਆਈਆਂ ਨੇ ਵੀ ਜਿਹੜੇ ਬੰਗਲਾਦੇਸ਼ ਤੋਂ ਰੋਹਿੰਗੀਆ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਨੇ, ਵੀ ਉਹਨਾਂ ਨੂੰ ਸਿਟੀਜ਼ਨਸ਼ਿਪ ਦਾ ਜਿਹੜਾ ਅਵਾਰਡ ਨਹੀਂ ਦਿੱਤਾ ਜਾ ਸਕਦਾ। ਜਿਹੜੇ ਗੈਰ ਮੁਸਲਿਮ ਆਏ ਨੇ, it means ਉਹ ਵੀ ਜੇ ਕੋਈ ਹਿੰਦੂ ਆਇਆ ਉਹਨੂੰ ਹੈਗਾ ਸਿਟੀਜ਼ਨਸ਼ਿਪ ਦਿੱਤੀ ਆ ਜਿਹੜੀ ਜਾ ਸਕਦੀ ਹੋਵੇਗੀ, ਪਰ ਮੁਸਲਮਾਨਾਂ ਨੂੰ ਨਹੀਂ। ਸਿਰਫ ਜਿਹੜੇ ਇੱਥੇ ਰਹਿ ਰਹੇ ਨੇ ਲੋਕ, ਚਾਹੇ ਉਹ ਮੁਸਲਿਮ ਨੇ ਚਾਹੇ ਉਹ ਹਿੰਦੂ ਨੇ, ਉਹਨਾਂ ਨੂੰ ਜਿਹੜੀ ਸਿਟੀਜ਼ਨਸ਼ਿਪ ਆ ਦਿੱਤੀ ਜਾਊਗੀ। ਪਰ ਜਿਹੜੇ ਬੰਗਲਾਦੇਸ਼ ਤੋਂ ਪ੍ਰਵਾਸ ਕਰਕੇ ਆਇਆ ਉਹ ਸਿਟੀਜ਼ਨਸ਼ਿਪ ਦੇ ਹੱਕਦਾਰ ਨਹੀਂ। ਜਾਂ ਤਾਂ ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ ਜਾਂ ਫਿਰ ਉਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆ ਇੰਟਰਨੈਸ਼ਨਲ ਖਬਰਾਂ ਦੀ। ਭਾਰਤ ਅਤੇ UK ਦੇ ਵਿੱਚ ਜਿਹੜਾ ਹੈ ਸਮਝੌਤਾ ਜਿਹੜਾ ਹੋਇਆ ਹੈ, ਟ੍ਰੇਡ ਐਗਰੀਮੈਂਟ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਕਾਮੇ ਹੈਗੇ ਨੇ ਉਹਨਾਂ ਨੂੰ ਇੱਥੇ ਲਿਆਂਦਾ ਜਾਵੇਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਹੈ ਇਸ ਦੇ ਵਿੱਚ?
ਇੱਕ ਤਾਂ ਇਹ ਟ੍ਰੇਡ ਐਗਰੀਮੈਂਟ ਹੋਇਆ ਜਿਹਦੇ ਵਿੱਚੋਂ ਇੱਥੋਂ ਕਾਫੀ ਸਾਰੇ ਜਿਹੜੇ ਇਸ ਤਰ੍ਹਾਂ ਸ਼ਰਾਬ ਦੇ ਪ੍ਰੋਡਕਟਸ ਨੇ ਜਾਂ ਹੋਰ ਕਾਫੀ ਸਾਰੀਆਂ ਚੀਜ਼ਾਂ ਭਾਰਤ ਵਿੱਚ ਵਿਕਣਗੀਆਂ, ਜਿਨ੍ਹਾਂ ਤੇ ਭਾਰਤ ਐਕਸਾਈਜ਼ ਡਿਊਟੀ ਘਟਾਵੇਗਾ। 150% ਐਕਸਾਈਜ਼ ਡਿਊਟੀ ਲੱਗਦੀ ਸੀ ਜਿਹੜੀ ਅਲਕੋਹਲ ਵਗੈਰਾ ਤੇ, ਹੁਣ ਉਹ 70% ਤੇ ਲੈ ਜਾਂਦੀ ਹੈਗੀ ਹੈ ਨਾ। ਸੋ ਕੁਝ ਸਮੇਂ ਬਾਅਦ ਇਹ 50% ਤੇ ਮੇਰਾ ਖਿਆਲ ਹੋ ਜਾਏਗੀ। ਇਸ ਤਰ੍ਹਾਂ ਕਰਨਾ। ਹੋਰ ਬਹੁਤ ਸਾਰੇ ਜਿਹੜੇ UK ਦੇ ਪ੍ਰੋਡਕਟਸ ਆ, ਉਹਨਾਂ ਤੇ ਬਹੁਤ ਜਿਹੜੇ ਟੈਕਸੇਸ਼ਨ ਘਟਾਏ ਗਏ। ਇਸ ਤਰ੍ਹਾਂ ਭਾਰਤ ਤੋਂ ਜਿਹੜਾ ਹੈਗਾ ਜਿਹੜੇ ਕੱਪੜੇ ਦੀਆਂ ਚੀਜ਼ਾਂ ਨੇ, ਜਿਹੜੀਆਂ ਮੈਨੂਫੈਕਚਰਡ ਗੁੱਡਸ ਨੇ ਜਾਂ ਚਮੜੇ ਦੀਆਂ ਚੀਜ਼ਾਂ ਨੇ, ਉਹਨਾਂ ਤੇ ਬਹੁਤ ਸਾਰੀ ਜਿਹੜੀ ਡਿਊਟੀ ਹੈਗੀ ਆ UK ਵੱਲੋਂ ਘਟਾ ਦਿੱਤੀ ਗਈ ਹੈਗੀ ਆ। ਸੋ ਇਹਦੇ ਨਾਲ ਇੱਕ ਜਿਹੜਾ ਰਾਈਟ ਵਿੰਗ ਵੱਲੋਂ, ਖਾਸ ਕਰਕੇ ਬ੍ਰੈਕਸਿਟ ਪਾਰਟੀ ਵੱਲੋਂ ਜਾਂ ਜਿਹੜੇ ਰਾਈਟ ਵਿੰਗ ਅਖਬਾਰ ਨੇ, ਉਹਨਾਂ ਵੱਲੋਂ ਇਹ ਖਬਰ ਲਾਈ ਜਾ ਰਹੀ ਹੈ ਕਿ ਵੀ ਭਾਰਤ ਦੀਆਂ ਬਹੁਤ ਸਾਰੀਆਂ ਕੰਪਨੀਆਂ ਨੂੰ ਇਹ ਹੱਕ ਦਿੱਤਾ ਗਿਆ ਵੀ ਭਾਰਤ ਵਿੱਚੋਂ ਆਪਣੇ ਵਰਕਰ ਇੱਥੇ ਲਿਆਓ ਤੇ ਤੁਹਾਨੂੰ 2 ਸਾਲਾਂ ਲਈ ਨੈਸ਼ਨਲ ਇੰਸ਼ੋਰੈਂਸ ਵੀ ਅਦਾ ਕਰਨ ਦੀ ਲੋੜ ਨਹੀਂ ਹੈ। ਇੱਕ ਪਾਸੇ ਤਾਂ ਨੈਸ਼ਨਲ ਇੰਸ਼ੋਰੈਂਸ 2% ਵਧਾ ਦਿੱਤੀ ਗਈ ਹੈ EMPLOYERS ਲਈ UK ਦੀਆਂ ਕੰਪਨੀਆਂ ਨੂੰ।
ਹੂੰ ਹੂੰ
ਸੋ ਲਗਭਗ ਦੱਸਿਆ ਜਾ ਰਿਹਾ ਵੀ ਉਹ ਐਵਰੇਜ 1000 ਤੋਂ ਲੈ ਕੇ 1200 ਪਾਉਂਡ EMPLOYER ਨੂੰ ਵੱਧ ਦੇਣੇ ਪੈਣਗੇ ਪ੍ਰਤੀ ਵਿਅਕਤੀ ਪ੍ਰਤੀ ਸਾਲ। ਦੂਜੇ ਪਾਸੇ ਉਹ ਕਹਿ ਰਹੇ ਵੀ ਭਾਰਤ ਤੋਂ ਇੱਕ ਤਾਂ ਕਾਮਿਆਂ ਦਾ ਹੁਣ ਦੁਬਾਰੇ ਕਰ ਰਹੇ ਹੋ ਨਾ। ਸੋ ਜਿਹੜਾ ਬ੍ਰੈਕਸਿਟ ਹੋਇਆ ਸੀ, ਇਸੇ ਕਰਕੇ ਹੋਇਆ ਸੀ ਕਿ ਵੀ ਫ੍ਰੀ ਮੂਵਮੈਂਟ ਆ ਬਹੁਤ ਲਗਾਤਾਰ ਵੱਧ ਗਈ ਸੀ ਇੱਥੇ, ਜਿਹੜੀ ਅਨਲਿਮਟਿਡ ਜਿਹੜੀ ਇਮੀਗ੍ਰੇਸ਼ਨ ਹੋ ਰਹੀ ਸੀ। ਹੁਣ ਉਹ ਕਹਿੰਦੇ ਵੀ ਫੇਰ ਤੁਸੀਂ ਜਿਹੜੀ ਅਨਲਿਮਟਿਡ ਵੀ ਪਹਿਲਾਂ ਤੁਸੀਂ ਬਹੁਤ ਸਾਰੇ ਜਿਹੜੇ ਹੈਗੇ ਆਹ ਵੀ ਦੁਕਾਨਾਂ ਵਾਲਿਆਂ ਨੂੰ ਵੀ ਲਾਇਸੈਂਸ ਦੇ ਦਿੱਤੇ, ਕੇਅਰ ਹੋਮਾਂ ਨੂੰ ਲਾਇਸੈਂਸ ਦੇ ਦਿੱਤੇ, ਕਿੰਨਾ ਕੁਝ ਹੋਇਆ ਨਾ, ਵੀ ਉਹਦੇ ਨਾਲ ਕਿੰਨੀ ਮਾਈਗ੍ਰੇਸ਼ਨ ਆ ਜਿਹੜੀ ਹੋਈ।
ਉਹਨੂੰ ਫੇਰ ਵਧਾਵਾ ਦੇ ਰਹੇ
ਹੁਣ ਫ੍ਰੀ ਮਾਈਗ੍ਰੇਸ਼ਨ ਵਰਗਾ ਇੱਕ ਹੋਰ ਦੇ ਰਹੇ ਹੋ। ਉਹ ਕਹਿੰਦੇ ਵੀ ਫੇਰ ਬ੍ਰੈਕਸਿਟ ਕਰਨ ਦੀ ਉਹ ਕੀ ਲੋੜ ਸੀ? ਹਾਲਾਂਕਿ ਉਦੋਂ ਆਪਾਂ ਦੱਸਿਆ ਜਦੋਂ ਬ੍ਰੈਕਸਿਟ ਦਾ ਆਇਆ ਸੀਗਾ ਵੀ ਯੂਰਪੀਅਨ ਯੂਨੀਅਨ ਫ੍ਰੀ ਮੂਵਮੈਂਟ ਖਤਮ ਕਰਨ ਲਈ ਤਿਆਰ ਸੀ ਵੀ ਤੁਸੀਂ ਫ੍ਰੀ ਮੂਵਮੈਂਟ ਵਾਲੀ ਬੰਦ ਕਰ ਦਿਓ, ਵੀ ਕੋਈ ਨਹੀਂ ਆਏਗਾ ਤੁਹਾਡੇ, ਕੋਈ ਵੀਜ਼ਾ ਲੈ ਕੇ ਆਵੇ, ਉਹ ਅੱਗੇ ਵਰਕ ਪਰਮਿਟ ਲੈ ਕੇ ਪੱਕਾ ਹੋ ਜੇ ਤਾਂ ਵੱਖਰੀ ਗੱਲ ਹੈਗੀ ਆ। ਉਦੋਂ ਉਹ ਨਹੀਂ ਮੰਨੀ ਗਈ। ਬਾਕੀ ਸਾਰਾ ਟ੍ਰੇਡ ਰਹਿਣ ਦਿਓ। ਹੁਣ ਤੁਸੀਂ ਆਪਣੇ ਡੋਰ ਸਟੈਪਸ ਤੇ ਜਿਹੜੀ ਯੂਰਪੀਅਨ ਮਾਰਕੀਟ ਆ, ਉਹਦੇ ਨਾਲੋਂ ਰਾਹ ਬੰਦ ਕਰ ਲਿਆ ਤੇ ਇੰਡੀਆ ਜਿਹੜਾ ਇੰਨੀ ਦੂਰ ਹੈ 3000 ਮੀਲ, ਉਹਦੇ ਨਾਲ ਤੁਸੀਂ ਸਮਝੌਤੇ ਕਰ ਰਹੇ ਹੋ। ਜਾਣੀ ਇਹ ਕਿਸੇ ਵੀ ਲੌਜਿਕ ਵਿੱਚ ਹੀ ਨਹੀਂ ਆ ਰਿਹਾ। ਇਹਦੇ ਨਾਲ ਤਾਂ ਬ੍ਰੈਕਸਿਟ ਕਰਨ ਦੀ ਲੋੜ ਨਹੀਂ ਸੀ।
ਔਰ ਉਹਦਾ ਪਤਾ ਨਹੀਂ ਕਿੰਨਾ ਬ੍ਰੈਕਸਿਟ ਦਾ ਜਿਹੜਾ ਬੋਝ ਹੈਗਾ ਇਹ UK ਦੇ ਵਸਨੀਕਾਂ ਤੇ ਪਿਆ। ਈਵਨ ਕਿ ਜਿਹੜਾ ਆਪਾਂ ਕੌਂਸਲ ਟੈਕਸ ਦਿੰਦੇ, ਉੱਤੇ ਵੀ ਲਿਖਿਆ ਹੁੰਦਾ ਕਿ ਕੁਝ ਪੌਂਡ ਮਹੀਨੇ ਦੇ ਹਰੇਕ ਆਪਾਂ ਨੂੰ ਵੀ ਜਿਹੜੇ ਦੇਣੇ ਪੈਂਦੇ
ਦੇਣੇ ਪੈ ਰਹੇ ਪਏ। ਸੋ ਇਹ ਕਾਫੀ ਕੁਛ ਆ। ਇੱਕ ਤੁਹਾਡੇ ਦਰਾਂ ਤੇ ਮਾਰਕੀਟ ਹੈਗੀ ਐਡੀ ਵੱਡੀ 27 ਮੁਲਕਾਂ ਦੀ, ਤੁਸੀਂ ਉਹ ਮਾਰਕੀਟ ਨੂੰ ਛੱਡ ਕੇ ਉਹਦੇ ਲਈ ਜਿਹੜਾ ਜਾਣਾ ਹੁਣ ਡੋਵਰ ਤੇ ਜਿਹੜੀਆਂ ਆਪਣੀਆਂ ਲੌਰੀਜ਼ ਜਾਂਦੀਆਂ ਜਾਂ ਆਉਂਦੀਆਂ, ਉਹਦੇ ਤੇ ਟੈਕਸ, ਪੇਪਰ ਵਰਕ, ਹੋਰ ਕਿੰਨਾ ਕੁਝ ਹੋ ਗਿਆ, ਤੇ ਫ੍ਰੀ ਮਾਰਕੀਟ ਦਾ ਟ੍ਰੇਡ ਹੋ ਰਿਹਾ ਇੰਡੀਆ ਨਾਲ, ਜਿਹੜਾ ਕਿ ਇੱਕ ਮਤਲਬ ਲੱਗਦੀ ਵੀ ਇੱਕ ਵਪਾਰਕ ਜਿਹੜੀ ਬੰਦਾ ਸਮਝਦਾ, ਉਹਨੂੰ ਵੀ ਪਤਾ ਲੱਗਦਾ ਵੀ ਦੂਰ ਦੂਰ ਵਾਲਾ ਵਪਾਰ ਸਸਤਾ ਜਾਂ ਨੇੜੇ ਵਾਲਾ ਵਪਾਰ ਸਸਤਾ, ਜਿਹਦੇ ਵਿੱਚ ਘੱਟ ਟਰਾਂਸਪੋਰਟ ਪਏਗੀ। ਸੋ ਉਹਦਾ ਵਿਰੋਧ ਹੋ ਰਿਹਾ ਹੈ ਰਾਈਟ ਵਿੰਗ ਅਖਬਾਰਾਂ ਵੱਲੋਂ ਤੇ ਪੋਲੀਟੀਸ਼ੀਅਨਸ ਵੱਲੋਂ। ਸੋ ਹੋ ਸਕਦਾ ਇਹਦੇ ਵਿੱਚ ਥੋੜੀ ਅਮੈਂਡਮੈਂਟ ਵੀ ਹੋ ਜੇ।
ਜੀ ਬਿਲਕੁਲ ਜੀ।